ਅੱਜ ਪੰਜਾਬ ਦੇ ਹਰ BEd ਅਤੇ ETT ਪਾਸ ਵਿਦਿਆਰਥੀ ਦੇ ਮਨ ਵਿੱਚ ਇੱਕੋ ਹੀ ਸਵਾਲ ਹੈ ਕਿ 2026 ਵਿੱਚ PSTET ਪਹਿਲਾਂ ਆਵੇਗਾ ਜਾਂ ਮਾਸਟਰ ਕੇਡਰ ਦੀਆਂ ਸਿੱਧੀਆਂ ਪੋਸਟਾਂ ਆਉਣਗੀਆਂ। ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਫਵਾਹਾਂ ਸੁਣ ਰਹੇ ਹੋਵੋਗੇ, ਜਿਸ ਕਰਕੇ ਸਟੂਡੈਂਟ ਪੜ੍ਹਾਈ ਛੱਡ ਕੇ ਸਿਰਫ ਨੋਟੀਫਿਕੇਸ਼ਨ ਦੀ ਹੀ ਉਡੀਕ ਕਰ ਰਹੇ ਨੇ। ਅੱਜ ਦੀ ਵੀਡੀਓ 'ਚ ਅਸੀਂ ਲੌਜੀਕਲ ਨਾਲ ਗੱਲ ਕਰਾਂਗੇ, ਤੁਹਾਡੇ ਲਈ ਸਹੀ ਰਸਤਾ ਕੀ ਹੈ। ਦੇਖੋ, ਸਰਕਾਰ ਦਾ ਇੱਕ ਪੈਟਰਨ ਹੁੰਦਾ ਹੈ, ਜਦੋਂ ਵੀ ਵੱਡੀ ਭਰਤੀ ਕਰਨੀ ਹੁੰਦੀ ਹੈ, ਉਸ ਤੋਂ ਪਹਿਲਾਂ ਸਰਕਾਰ ਕੋਸ਼ਿਸ਼ ਕਰਦੀ ਹੈ ਕਿ ਇੱਕ ਵਾਰ ਟੈਟ ਦਾ ਪੇਪਰ ਲਿਆ ਜਾਵੇ। ਇਸ ਦਾ ਕਾਰਨ ਇਹ ਹੈ ਕਿ ਨਵੇਂ ਪਾਸ ਹੋਏ ਜਿਹੜੇ ਬੱਚੇ, ਉਹਨਾਂ ਨੂੰ ਮੌਕਾ ਮਿਲ ਸਕੇ। ਇਸ ਲਈ 90% ਸੰਭਾਵਨਾ ਇਹੀ ਹੈ ਕਿ ਪਹਿਲਾਂ PSTET 2026 ਦਾ ਨੋਟੀਫਿਕੇਸ਼ਨ ਆਵੇਗਾ। ਪਰ ਨਾਲ ਦੀ ਨਾਲ ਤੁਸੀਂ ਇਹ 90% ਸੰਭਾਵਨਾ ਨੂੰ 99% 9 ਪੁਆਇੰਟ ਵਿੱਚ ਵਰਤਣਾ ਚਾਹੁੰਦੇ ਹੋ ਜਾਂ ਚਾਹੁੰਦੇ ਹੋ ਕਿ PSTET 100% ਹੀ ਆ ਜੇ, ਤਾਂ ਜੋ ਯੂਨੀਅਨ PSTET ਦੀ ਕੰਮ ਕਰ ਰਹੀ ਹੈ, ਉਹਦਾ ਸਾਥ ਵੀ ਜ਼ਰੂਰੀ ਹੈ। ਪਰ ਜੇਕਰ ਮਾਸਟਰ ਕੇਡਰ ਪਹਿਲਾਂ ਆ ਵੀ ਜਾਂਦਾ ਹੈ, ਤਾਂ ਕੀ ਤੁਸੀਂ ਤਿਆਰ ਹੋ? ਸਭ ਤੋਂ ਵੱਡੀ ਗਲਤੀ ਸਟੂਡੈਂਟ ਇਹ ਕਰਦੇ ਹੈ ਕਿ ਉਹ ਇੰਤਜ਼ਾਰ ਕਰਦੇ ਹੈ। ਹੁਣ ਆਉਂਦੇ ਹਾਂ ਹੱਲ ਤੇ। ਚਿੰਤਾ ਦਾ ਹੱਲ ਚਿੰਤਾ ਕਰਨਾ ਨਹੀਂ, ਬਲਕਿ ਤਿਆਰੀ ਕਰਨਾ ਹੈ। ਚਾਹੇ ਪੇਪਰ PSTET ਹੋਵੇ, ਚਾਹੇ ਮਾਸਟਰ ਕੇਡਰ ਹੋਵੇ, ਤੁਹਾਡਾ ਸਬਜੈਕਟ ਸੇਮ ਹੀ ਰਹਿਣ ਵਾਲਾ। ਜੇਕਰ ਤੁਸੀਂ ਅੱਜ ਮਾਸਟਰ ਕੇਡਰ ਲੈਵਲ ਦੀ ਤਿਆਰੀ ਕਰਦੇ ਹੋ, ਤਾਂ PSTET ਤੁਹਾਡਾ ਆਪਣੇ ਆਪ ਹੀ ਕਲੀਅਰ ਹੋ ਜਾਏਗਾ। ਸਾਡੇ ਵੱਲੋਂ ਇਹੀ ਸਲਾਹ ਕਿ ਅੱਜ ਤੋਂ ਹੀ ਆਪਣਾ ਟਾਈਮ ਟੇਬਲ ਬਣਾ ਲਓ। ਇਹ ਨਾ ਸੋਚੋ ਕਿ ਪੇਪਰ ਕਦੋਂ ਹੋਵੇਗਾ, ਇਹ ਸੋਚੋ ਕਿ ਜਦੋਂ ਵੀ ਪੇਪਰ ਆਵੇਗਾ ਕਿ ਤੁਹਾਡੀ ਤਿਆਰੀ ਪੂਰੀ ਵਧੀਆ ਹੋਣੀ ਚਾਹੀਦੀ ਹੈ। ਸੋ ਮਿਹਨਤ ਜਾਰੀ ਰੱਖੋ, ਪੜ੍ਹਾਈ ਕਦੇ ਵਿਅਰਥ ਨਹੀਂ ਜਾਂਦੀ। ਜਿਹੜੇ ਪੜ੍ਹ ਨਹੀਂ ਰਹੇ ਐਟ ਏ ਟਾਈਮ, ਉਹ ਕਿਤੇ ਨਾ ਕਿਤੇ ਅੱਗੇ ਜਾ ਕੇ ਪਿੱਛੇ ਰਹਿ ਸਕਦੇ ਆ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। PSTET ਤੇ ਮਾਸਟਰ ਕੇਡਰ ਦੀ ਸਹੀ ਗਾਈਡੈਂਸ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਕਿਸੇ ਅਗਲੀ ਹੋਰ ਵੀਡੀਓ ਦੇ ਵਿੱਚ। ਆਪਣੇ ਚੈਨਲ ਤੇ PSTET ਦੀਆਂ ਜਿਹੜੀਆਂ ਫ੍ਰੀ ਬਹੁਤ ਸਾਰੀਆਂ ਵੀਡੀਓ ਚੱਲ ਰਹੀਆਂ ਨੇ, ਉਹਨਾਂ ਰਾਹੀਂ ਤੁਸੀਂ ਜੁੜ ਸਕਦੇ ਹੋ। ਮਾਸਟਰ ਕੇਡਰ ਦੀਆਂ ਵੀ ਚੱਲ ਰਹੀਆਂ, ਪਰ ਯੂਨੀਅਨ ਦਾ ਸਾਥ ਤੁਸੀਂ ਜ਼ਰੂਰ ਦੇਣਾ ਜੇ ਤੁਸੀਂ ਮਾਸਟਰ ਕੇਡਰ ਤੋਂ ਪਹਿਲਾਂ PSTET ਚਾਹੁੰਦੇ ਹੋਗੇ ਹੋ, ਕਿਉਂਕਿ ਆਲਰੇਡੀ ਹੀ CTET ਤੇ HTET ਆਇਆ ਹੋਇਆ, PSTET ਦੇ ਪੂਰੇ ਚਾਂਸ ਹੈ। ਹੁਣ ਹੀ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ, ਲਾਈਕ ਕਰਿਓ, ਸ਼ੇਅਰ ਕਰਿਓ।